ਕਿਤੇ ਤੁਸੀਂ ਵੀ ਤਾਂ ਨਹੀਂ ਵੇਸਟ ਕਰ ਦਿੰਦੇ ਏਸੀ ਦਾ ਪਾਣੀ? ਫਾਇਦੇ ਜਾਣ ਕੇ ਹੋ ਜਾਓਗੇ ਹੈਰਾਨ। ਪਾਣੀ ਦੀ ਕਮੀ ਨਾਲ ਇਸ ਸਮੇਂ ਦੇਸ਼ ਦੇ ਕਈ ਸੂਬੇ ਜੂਝ ਰਹੇ ਹਨ, ਪਰ ਇੱਕ ਪਾਣੀ ਇਸ ਤਰ੍ਹਾਂ ਦਾ ਵੀ ਹੈ ਜਿਸ ਨੂੰ ਲੋਕ ਐਵੇਂ ਹੀ ਗਵਾ ਰਹੇ ਹਨ। ਪਾਣੀ ਦੀ ਵਰਤੋਂ ਬਹੁਤ ਸਾਰੇ ਕੰਮਾਂ ਵਿੱਚ ਇਸ ਪਾਣੀ ਦੀ ਵਰਤੋਂ ਜਿਹੜੀ ਕੀਤੀ ਜਾ ਸਕਦੀ ਹੈ। ਅਸੀਂ ਜਿਸ ਪਾਣੀ ਦੀ ਗੱਲ ਕਰਨ ਦਾ ਇਸ਼ਾਰਾ ਕਰ ਰਹੇ ਹਾਂ, ਉਹ ਪਾਣੀ ਹੈ ਏਸੀ ਦਾ ਪਾਣੀ। ਏਸੀ ਦਾ ਪਾਣੀ ਕਿਹੜੇ-ਕਿਹੜੇ ਥਾਵਾਂ 'ਤੇ ਵਰਤਿਆ ਜਾ ਸਕਦਾ, ਇਹ ਜਾਣਦੇ ਹਾਂ। ਚੈਨਲ 'ਤੇ ਜੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਵੀਡੀਓ ਨੂੰ ਅੰਤ ਤੱਕ ਦੇਖਿਓ ਬਿਨਾਂ ਸਕਿਪ ਕੀਤੇ। ਏਸੀ ਦੀ ਵਰਤੋਂ ਸਿਰਫ ਗਰਮੀਆਂ ਵਿੱਚ ਹੀ ਨਹੀਂ ਕੀਤੀ ਜਾਂਦੀ, ਬਲਕਿ ਬਰਸਾਤ ਦੇ ਮੌਸਮ ਵਿੱਚ ਵੀ ਕੀਤੀ ਜਾਂਦੀ ਹੈ। ਜਦੋਂ ਬਰਸਾਤ ਦੀ ਪਸੀਨੇ ਵਾਲੀ ਗਰਮੀ ਵਿੱਚ ਬੁਰਾ ਹਾਲ ਹੁੰਦਾ ਹੈ ਤੇ ਕੂਲਰ ਵਗੈਰਾ ਵੀ ਕੋਈ ਕੰਮ ਨਹੀਂ ਕਰਦੇ, ਮਤਲਬ ਚੱਲਦੇ ਤੇ ਹੈ ਪਰ ਗਰਮੀ ਤੋਂ ਰਾਹਤ ਸਿਰਫ ਏਸੀ ਵਿੱਚ ਹੀ ਮਿਲਦੀ ਹੈ। ਏਸੀ ਜਦੋਂ ਕਮਰਾ ਠੰਡਾ ਕਰ ਦਿੰਦਾ ਹੈ ਤਾਂ ਕਮਰੇ ਦੇ ਬਾਹਰ ਪਾਈਪ ਵਿੱਚੋਂ ਪਾਣੀ ਟਪਕਦਾ ਹੈ। ਉਹ ਉਹਨਾਂ ਸਭ ਲੋਕਾਂ ਨੂੰ ਪਤਾ ਹੈ ਜਿਨ੍ਹਾਂ ਦੇ ਘਰਾਂ ਵਿੱਚ ਏਸੀ ਲੱਗੇ ਹੋਏ ਹਨ। ਇਹ ਪਾਣੀ ਕਈਆਂ ਦੇ ਬਾਥਰੂਮ ਵਿੱਚ ਪਾਈਪ ਰਾਹੀਂ ਡਿੱਗਦਾ ਹੈ ਤੇ ਕਈ ਲੋਕਾਂ ਦੇ ਥੱਲੇ ਹੀ ਡਿੱਗਦਾ ਰਹਿੰਦਾ ਹੈ। ਪਰ ਇਸ ਦੀ ਵਰਤੋਂ ਕਿੱਥੇ ਕਿੱਥੇ ਕੀਤੀ ਜਾਂਦੀ ਹੈ? ਇਹ ਨੰਬਰ 1, ਟਾਇਲਟ ਵਿੱਚ। ਟਾਇਲਟ ਵਿੱਚ ਇਹ ਪਾਣੀ ਵਰਤਿਆ ਜਾ ਸਕਦਾ ਹੈ। ਬਾਥਰੂਮ ਵਿੱਚ ਜਦੋਂ ਅਸੀਂ ਟਾਇਲਟ ਨੂੰ ਜਾਂਦੇ ਹਾਂ ਤੇ ਇਹ ਪਾਣੀ ਵਰਤਿਆ ਜਾ ਸਕਦਾ ਹੈ। ਨੰਬਰ 2, ਬਰਤਨ ਸਾਫ਼ ਕੀਤੇ ਜਾ ਸਕਦੇ ਹਨ। ਕੋਈ ਵੱਡੇ ਬਰਤਨ ਹੈ, ਬਾਹਰ ਪਏ ਆ, ਕੋਈ ਐਰਾ ਵਗੈਰਾ, ਤੇ ਉਹਦੇ ਵਿੱਚ ਅਸੀਂ ਇਹ ਪਾਣੀ ਨਾਲ ਉਹਨਾਂ ਨੂੰ ਸਾਫ਼ ਕਰ ਸਕਦੇ ਹਾਂ। ਨੰਬਰ 3, ਅਸੀਂ ਪੋਚਾ ਵੀ ਇਸ ਪਾਣੀ ਨਾਲ ਲਗਾ ਸਕਦੇ ਹਾਂ। ਨੰਬਰ 4, ਏਸੀ ਵਾਲੇ ਪਾਣੀ ਦੀ ਵਰਤੋਂ ਮੱਛੀਆਂ ਅਤੇ ਪਾਣੀ ਵਿੱਚ ਰਹਿਣ ਵਾਲੇ ਜੰਤੂਆਂ ਦੇ ਉਤਪਾਦਨ ਲਈ ਵੀ ਕੀਤੀ ਜਾ ਸਕਦੀ ਹੈ। ਨੰਬਰ 5, ਪੌਦਿਆਂ ਨੂੰ ਪਾਣੀ ਵੀ ਪਾਇਆ ਜਾ ਸਕਦਾ ਹੈ। ਇੱਕ ਇੰਪੋਰਟੈਂਟ ਨੋਟਿਸ, ਇਸ ਪਾਣੀ ਵਿੱਚ ਬੈਕਟੀਰੀਆ ਹੁੰਦਾ ਹੈ, ਇਸ ਲਈ ਇਸ ਪਾਣੀ ਨੂੰ ਬਿਲਕੁਲ ਵੀ ਨਹੀਂ ਪੀਣਾ ਚਾਹੀਦਾ, ਪੀਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।